ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Bill TV UK Punjabi. ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ ਦੇ ਨਾਲ।
ਬਸਤੀ ਸ਼ੇਖ ਇਲਾਕੇ ਵਿੱਚ ਇੱਕ ਘਰ ਦੀ ਤੀਜੀ ਮੰਜ਼ਿਲ ਦੀ ਛੱਤ ਤੇ ਪਤੰਗ ਉਡਾ ਰਹੇ 9 ਸਾਲਾ ਬੱਚੇ ਵੱਲੋਂ ਪਤੰਗ ਦੀ ਡੋਰ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਦੌਰਾਨ ਹਾਦਸਾ ਵਾਪਰ ਗਿਆ। ਡੋਰ ਤੋਂ ਲੱਗੀ ਅੱਗ ਨੇ ਨੇੜੇ ਪਿਆ ਲੱਕੜ ਦਾ ਸਮਾਨ ਸਾੜ ਦਿੱਤਾ ਅਤੇ ਤੇਜ਼ ਹਵਾਵਾਂ ਕਾਰਨ ਅੱਗ ਨੇ ਭਿਆਨਕ ਰੂਪ ਧਾਰ ਲਿਆ। ਉਸ ਸਮੇਂ ਘਰ ਵਿੱਚ ਭੈਣ ਭਰਾ ਮੌਜੂਦ ਸਨ, ਜਦਕਿ ਮਾਤਾ ਆਪਣੀ ਸੱਸ ਨੂੰ ਦਵਾਈ ਦਿਵਾਉਣ ਲਈ ਹਸਪਤਾਲ ਗਈ ਹੋਈ ਸੀ। ਅੱਗ ਫੈਲਣ ਨਾਲ ਦੋਵੇਂ ਬੱਚੇ ਘਰ ਅੰਦਰ ਫਸ ਗਏ, ਪਰ ਪੁੱਤਰ ਨੇ ਹਿੰਮਤ ਕਰਦੇ ਹੋਏ ਭੈਣ ਨੂੰ ਕਮਰੇ ਤੋਂ ਬਾਹਰ ਕੱਢਿਆ। ਹਾਲਾਂਕਿ ਬਾਹਰ ਨਿਕਲਦਿਆਂ ਲੜਕੀ ਦੇ ਵਾਲ ਸੜ ਗਏ। ਧੂੰਆਂ ਦੇਖ ਕੇ ਇਲਾਕਾ ਵਾਸੀਆਂ ਨੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ। ਮੌਕੇ ਤੇ ਪਹੁੰਚੀ ਦਮਕਲ ਦੀਆਂ ਦੋ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ, ਪਰ ਤਦ ਤੱਕ ਘਰ ਦਾ ਲੱਕੜ ਸਮੇਤ ਕਾਫੀ ਸਮਾਨ ਸੜ ਕੇ ਸੁਆਹ ਹੋ ਚੁੱਕਾ ਸੀ।
ਹਾਂਜੀ ਸਰ, ਕੀ ਸੂਚਨਾ ਕੀ ਆਈ ਸੀ ਜੀ?
ਸਰ, ਸਾਨੂੰ ਕਾਲ ਆਈ ਕਿ ਸੰਯਮ ਮਹੱਲਾ ਬਸਤੀ ਵਿੱਚ ਅੱਗ ਲੱਗੀ। ਅਸੀਂ ਤੁਰੰਤ ਦੋ ਗੱਡੀਆਂ ਕੱਢ ਕੇ ਅੱਗ ਵਾਲੀ ਜਗ੍ਹਾ ਤੇ ਆ ਕੇ ਅੱਗ ਤੇ ਤੀਸਰੀ ਮੰਜ਼ਿਲ ਕੋਠੇ ਦੇ ਉੱਤੇ ਕਮਰੇ ਅੰਦਰ ਸੀਗੀ ਤੇ ਪਾਣੀ ਚਲਾ ਕੇ ਅੱਗ ਬੁਝਾ ਦਿੱਤੀ।
ਅੱਗ ਦਾ ਲੱਗਣ ਦਾ ਕਾਰਨ ਕੀ ਪਤਾ ਲੱਗਿਆ?
ਇਹ ਤਾਂ ਹੁਣ ਜਿਹੜੇ ਘਰ ਦੇ ਮਾਲਕ ਆ ਉਹੀ ਦੱਸ ਸਕਦੇ ਆ ਵੀ ਕੀ ਗੱਲ ਹੋਈ।
ਕਿੰਨੀਆਂ ਕੁ ਗੱਡੀਆਂ ਲੱਗੀਆਂ ਜੀ?
ਸਾਡੀ ਦੋ ਗੱਡੀਆਂ ਲੱਗੀਆਂ ਜੀ, ਇੱਕ ਛੋਟੀ ਇੱਕ ਵੱਡੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਾ, ਜਾਨੀ ਨਹੀਂ, ਮਾਲੀ ਹੈਗਾ ਉਹਨਾਂ ਮਾੜਾ ਮੋਟਾ ਹੀ।
ਅੱਗ ਤੇ ਹੁਣ ਕਾਬੂ ਪਾ ਲਿੱਤਾ ਗਿਆ?
ਹਾਂਜੀ, ਅੱਗ ਤੇ ਕਾਬੂ।
ਆ ਗਿਆ ਜੀ।
ਹਾਂਜੀ, ਮੇਰਾ ਨਾਮ ਸਿਮਰਨ ਹੈ।
ਕੀ ਹੋਇਆ ਕੀ ਸੀ?
ਅਸੀਂ ਨਾ ਪਿੰਸ ਹਸਪੀਟਲ ਲੈ ਕੇ ਗਏ ਹੋਏ ਸੀ ਆਪਣੀ ਮਦਰ ਇਨ ਲਾ ਨੂੰ ਤੇ ਬਿਮਾਰ ਸੀਗੇ ਤੇ ਉਹਨਾਂ ਦੀ ਈਕੋ ਵਗੈਰਾ ਹੋ ਰਹੀ ਸੀਗੀ। ਸਾਨੂੰ ਟਾਈਮ ਲੱਗ ਗਿਆ ਉੱਥੇ, ਡਾਕਟਰ ਨੇ ਲੇਟ ਆਣਾ ਸੀਗਾ ਤੇ ਸਾਨੂੰ ਬੇਟੀ ਦਾ ਫੋਨ ਆਇਆ ਇੱਕੋਦਮ ਰੋ ਕੇ ਕਿ ਅੱਗ ਲੱਗ ਗਈ ਘਰ ਨਾ ਉੱਪਰ, ਤੇ ਬੇਟਾ ਮੇਰਾ ਅੱਗ ਦੇ ਵਿੱਚ ਸੀਗਾ, ਉਹਨੇ ਬਚਾਇਆ ਉਹਨੂੰ ਤੇ ਉਹਦੇ ਵੀ ਵਾਲਾਂ ਨੂੰ ਅੱਗ ਲੱਗ ਗਈ।
ਅੱਗ ਲੱਗੀ ਕਿੱਦਾਂ, ਕੀ ਕਾਰਨ?
ਉਹ ਨਾ ਡੋਰ ਸੀਗੀ ਤੇ ਕਹਿੰਦਾ ਬੇਟਾ ਮੇਰਾ ਛੁਡਵਾ ਰਿਹਾ ਸੀਗਾ ਉਹਨੂੰ।
ਡੋਰ?
ਡੋਰ ਨਹੀਂ, ਪਤੰਗ ਵਾਲੀ ਡੋਰ। ਹਾਂਜੀ, ਬੇਟਾ ਹੀ ਕਹਿ ਰਿਹਾ ਵਾ, ਉਹ ਸਹਿਮਿਆ ਪਿਆ ਵਾ ਬਹੁਤ ਜ਼ਿਆਦਾ। ਉਹ ਕਹਿੰਦਾ ਕਿ ਮੈਂ ਡੋਰ ਛੁਡਵਾ ਰਿਹਾ ਸੀਗਾ, ਕਹਿੰਦਾ ਉਹ ਟੁੱਟੀ ਨਹੀਂ ਹੈਗੀ ਤੇ ਕਹਿੰਦਾ ਮੈਂ ਮਾਚਿਸ ਦੀ ਤੀਲੀ ਨਾਲ ਨਾ, ਮੈਂ ਕਿਹਾ ਚਲੋ ਮੈਂ ਛੁਡਵਾ ਲੈਣਾ ਵਾ। ਤੇ ਉਹਨੇ ਉਹ ਲਗਾਈ ਤੇ ਉਹਦੇ ਤੋਂ ਹੀ ਫੈਲ ਗਈ। ਉੱਪਰ ਲੱਕੜਾਂ ਵਗੈਰਾ ਪਈਆਂ ਸੀ।
ਅੱਗ ਜ਼ਿਆਦਾ ਵੱਧ ਗਈ ਉੱਪਰ।
ਹਾਂਜੀ, ਅੱਗ ਜ਼ਿਆਦਾ ਵੱਧ ਗਈ ਉਹਦੇ ਨਾਲ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਬਸ ਉਹੀ ਬੇਟੀ ਦੇ ਵਾਲ ਸੜੇ ਆ।
ਬੇਟੇ ਦੇ?
ਬੇਟੀ ਦੇ, ਬੇਟੀ ਦੇ।
ਬੇਟੀ ਦੇ?
ਹਾਂਜੀ, ਹਾਂਜੀ।
ਅੱਛਾ ਜੀ।
ਹਾਂਜੀ।
ਤਾਂ ਠੀਕ ਹੈ ਜੀ ਹੁਣ?
ਹਾਂਜੀ, ਉਹਨੇ ਬੇਟੇ ਨੂੰ ਕੱਢ ਲਿਆ ਵਿੱਚੋਂ ਫਟਾਫਟ ਅੱਗ ਦੇ।
ਓਕੇ, ਕਿੰਨੇ ਕੁ ਸਾਲ ਦਾ ਬੇਟਾ?
ਬੇਟਾ 9 ਸਾਲ ਦਾ ਵਾ, ਬੇਟੀ 18 ਸਾਲ ਦੀ ਹੈ।
ਠੀਕ ਹੈ ਨਾ ਜੀ ਦੋਨੋਂ?
ਹਾਂਜੀ, ਹਾਂਜੀ, ਦੋਨੋਂ।
ਜ਼ਿਆਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਤਾਂ ਕਾਫੀ ਹੋ ਗਿਆ ਉੱਪਰ ਭਾਜੀ, ਕੱਪੜੇ ਵਗੈਰਾ ਪਏ ਹੋਏ ਸੀਗੇ ਤੇ ਬੈੱਡ ਦੀ ਢੋਅ ਪਈ ਹੋਈ ਸੀ, ਬੈਗ, ਲੱਕੜਾਂ ਵਗੈਰਾ ਸੀਗੀਆਂ, ਦੋ ਸਿਲੰਡਰ ਵੀ ਪਏ ਹੋਏ ਸੀ ਸਾਡੇ ਘਰ ਦੇ।
ਠੀਕ ਹੈ।
ਹਾਂਜੀ, ਬਾਕੀ ਸਾਰਾ ਸਮਾਨ ਲੱਕੜ ਦਾ ਹੀ ਸੀਗਾ, ਹਾਂਜੀ।
ਮੌਕੇ ਤੇ ਫਾਇਰ ਆ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚ ਗਈ ਸੀ ਜੀ?
ਹਾਂਜੀ, ਆਈ ਸੀਗੀ, ਹਾਂਜੀ, ਤੇ ਉਹ ਕਾਰ ਖੜੀ ਹੋਈ ਸੀ, ਕਹਿੰਦੇ ਉਹਦੇ ਕਰਕੇ ਥੋੜਾ ਲੇਟ ਹੋ ਗਈ, ਉੱਦਾਂ ਆ ਗਈ ਸੀਗੀ ਫਾਇਰ ਬ੍ਰਿਗੇਡ। ਬਾਹਰ ਨਾ ਕਾਰ ਕਿਸੇ ਦੀ ਖੜੀ ਹੋਈ ਸੀ, ਉਹਦੇ ਕਰਕੇ ਥੋੜਾ ਵੇਟ ਕਰਨੀ ਪਈ।
ਉਹਦੇ ਕਰਕੇ ਕੋਈ ਦਿੱਕਤ ਆ ਗਈ?
ਹਾਂਜੀ, ਹਾਂਜੀ।
ਪੰਜਾਬ ਸਰਕਾਰ ਨਾਲ ਕੰਟਰੈਕਟ ਆਧਾਰ ਤੇ ਕੰਮ ਕਰ ਰਹੇ ਪੀਆਰਟੀਸੀ ਦੇ ਡਰਾਈਵਰਾਂ ਤੇ ਕੰਡਕਟਰਾਂ ਦੀ ਟਰਾਂ ਦੀ ਹੜਤਾਲ ਦਾ ਅਸਰ ਅੱਜ ਰਾਜਪੁਰਾ ਵਿੱਚ ਸਪਸ਼ਟ ਤੌਰ ਤੇ ਵੇਖਣ ਨੂੰ ਮਿਲਿਆ। ਦੁਪਹਿਰ ਤੋਂ ਬਾਅਦ ਸਰਕਾਰੀ ਬੱਸਾਂ ਦੇ ਚੱਕਾ ਜਾਮ ਹੋਣ ਕਾਰਨ ਮਾਡਰਨ ਬੱਸ ਅੱਡਾ, ਗਗਨ ਚੌਂਕ ਅਤੇ ਅੰਬਾਲਾ ਰੂਟ ਤੇ ਯਾਤਰੀਆਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਹੜਤਾਲ ਕਰ ਰਹੇ ਕਰਮਚਾਰੀਆਂ ਦਾ ਕਹਿਣਾ ਹੈ ਕਿ ਉਹ ਲੰਮੇ ਸਮੇਂ ਤੋਂ ਘੱਟ ਤਨਖਾਹ ਤੇ ਸੇਵਾ ਦੇ ਰਹੇ ਹਨ ਅਤੇ ਕਈ ਵਾਰ ਸਰਕਾਰ ਕੋਲ ਪੱਕਾ ਕਰਨ ਤੇ ਵੇਤਨ ਵਧਾਉਣ ਦੀ ਮੰਗ ਕਰ ਚੁੱਕੇ ਹਨ, ਪਰ ਕੋਈ ਢੁਕਵਾਂ ਫੈਸਲਾ ਨਹੀਂ ਹੋਇਆ। ਇਸ ਦੇ ਵਿਰੋਧ ਵਜੋਂ ਉਹਨਾਂ ਨੇ ਬੱਸਾਂ ਦੀ ਸੇਵਾ ਬੰਦ ਕਰ ਦਿੱਤੀ। ਅੰਬਾਲਾ, ਲੁਧਿਆਣਾ, ਚੰਡੀਗੜ੍ਹ ਅਤੇ ਪਟਿਆਲਾ ਜਾਣ ਵਾਲੇ ਯਾਤਰੀ ਘੰਟਿਆਂ ਬੱਸ ਅੱਡੇ ਤੇ ਉਡੀਕ ਕਰਦੇ ਰਹੇ। ਕਈਆਂ ਨੇ ਦੱਸਿਆ ਕਿ ਹੜਤਾਲ ਬਾਰੇ ਪਹਿਲਾਂ ਸੂਚਨਾ ਨਾ ਹੋਣ ਕਰਕੇ ਉਹ ਮੁਸ਼ਕਲ ਵਿੱਚ ਫਸ ਗਏ। ਇੱਕ ਯਾਤਰੀ ਨੇ ਕਿਹਾ ਕਿ ਬਿਨਾਂ ਜਾਣਕਾਰੀ ਸੇਵਾ ਬੰਦ ਹੋਣ ਨਾਲ ਆਮ ਲੋਕਾਂ ਨੂੰ ਨੁਕਸਾਨ ਝੱਲਣਾ ਪੈ ਰਿਹਾ ਹੈ। ਰਿਕਸ਼ਾ ਚਾਲਕਾਂ ਨੇ ਵੀ ਕਿਹਾ ਕਿ ਬੱਸਾਂ ਬੰਦ ਹੋਣ ਨਾਲ ਉਹਨਾਂ ਦੀ ਰੋਜ਼ੀ ਰੋਟੀ ਪ੍ਰਭਾਵਿਤ ਹੋਈ ਹੈ। ਲੋਕਾਂ ਨੇ ਸਰਕਾਰ ਤੋਂ ਜਲਦੀ ਹੱਲ ਦੀ ਮੰਗ ਕੀਤੀ ਹੈ।
ਨਾ ਫੌਜਾ।
ਕੀ ਕੰਮ ਕਰਦੇ?
ਮੈਂ ਤਾਂ ਰਿਕਸ਼ਾ ਚਲਾਨਾ ਜੀ।
ਆ ਬਈ, ਬੱਸਾਂ ਦੀ ਹੜਤਾਲ ਹੋ ਗਈ, ਕੀ ਫਰਕ ਪੈ ਗਿਆ ਤੁਹਾਨੂੰ?
ਤੇ ਫਰਕ ਤਾਂ ਜੀ ਬਹੁਤ ਪੈ ਗਿਆ। ਬੱਸਾਂ ਆਂਦੀਆਂ ਨਹੀਂ, ਟਾਵੀਆਂ ਟਾਵੀਆਂ ਬੱਸਾਂ ਆਉਂਦੀਆਂ, ਆਂਦੀਆਂ ਤਾਂ ਹੈਗੀਆਂ ਚੱਲ ਬਈ ਟਾਵੀਆਂ ਟਾਵੀਆਂ। ਉਹ ਇਹ ਵੀ ਨਹੀਂ ਚੜਾਉਂਦੇ ਵਿੱਚ, ਕਹਿੰਦਾ ਵੀ ਆਧਾਰ ਕਾਰਡ ਵਾਲੀਆਂ, ਇਹ ਵੀ ਗੇਰ ਮਾਰ ਕੇ ਇੱਕ ਲੰਘ ਜਾਂਦੇ ਗਾਹਾਂ ਨੂੰ।
ਤੁਹਾਡਾ ਘਰ ਦਾ ਗੁਜ਼ਾਰਾ ਕਿੱਦਾਂ ਚੱਲੂਗਾ, ਅੱਜ ਪੈਸਾ ਨਾ ਵੱਟਿਆ?
ਉਹ ਵੀ ਅੱਜ ਕਹਿੰਦੇ ਪੈਸੇ ਵੀ ਬੱਚੇ ਦੇ ਦੋ ਤਿੰਨ ਵੇਲਾ ਚਾਹ ਪੀ ਲਈ, ਅਭੀ ਸੇਵੀਆਂ ਦੇ ਪੈਕਟ ਖਾ ਲਏ ਦੋ ਤਿੰਨ ਬੈਠਿਆਂ ਨੇ। ਹਾਂ, ਗੁਜ਼ਾਰਾ ਹੋ ਗਿਆ। ਅਭੀ ਸੰਝਾਂ ਨੂੰ ਦੇਖੀ ਜਾਊਗੀ ਕਿਆ ਹੋਊਗਾ, ਭਾਣਾ ਵਰਤਿਆ ਜਾਊਗਾ।
ਕੁਲਵਿੰਦਰ ਸਿੰਘ ਬੰਟੂ।
ਭਾਜੀ, ਕਿੱਥੇ ਜਾਣਾ ਹੈਗਾ?
ਮੈਂ ਲੁਧਿਆਣੇ ਜਾਣਾ ਸੀਗਾ।
ਹਾਂ, ਫਿਰ ਬੱਸਾਂ ਦੀ ਹੜਤਾਲ ਹੋਈ ਤੇ ਕੀ ਕਹਿਣਾ?
ਅਸੀਂ ਤਾਂ ਘੰਟੇ 2 ਘੰਟੇ ਤੋਂ ਪਰੇਸ਼ਾਨ ਹੋ ਰਹੇ ਹਾਂ ਸਟ੍ਰਾਈਕ ਕਰਕੇ। ਕਿਸੇ ਨੂੰ ਪਤਾ ਨਹੀਂ ਵੀ ਸਟ੍ਰਾਈਕ ਹੈਗੀ ਕਿ ਨਹੀਂ ਹੈਗੀ। ਸਾਰੀ ਲੇਡੀਜ਼ ਹਰਾਸਮੈਂਟ ਹੋ ਰਹੀ ਹੈ। ਇੱਕ ਜਿਹੜੇ ਸਰਕਾਰੀ ਬੱਸਾਂ ਵਾਲੇ ਹੈ, ਆਧਾਰ ਕਾਰਡ ਵਾਲੇ, ਉਹ ਲੇਡੀਜ਼ ਨੂੰ ਚੜਾਉਂਦੇ ਨਹੀਂ, ਬੜਾ ਦੁਖੀ ਕਰਦੇ ਆ।
ਅਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਤੁਸੀਂ ਆਧਾਰ ਕਾਰਡ ਲਾਇਆ, ਜਾਂ ਤਾਂ ਇਸ ਤੇ ਪੂਰਾ ਅਮਲ ਕੀਤਾ ਜਾਵੇ, ਨਹੀਂ ਤਾਂ ਫਿਰ ਇਹਨੂੰ ਬੰਦ ਕਰੋ ਜਾਂ ਤਾਂ ਰੇਟ ਘਟਾਇਆ ਜਾਵੇ।
ਜਿਹੜੇ ਜਿਹੜੇ ਹੜਤਾਲ ਦੇ ਉੱਪਰ ਗਏ ਹੈਗੇ ਆ ਕੰਡਕਟਰ ਬੇਸ ਵਾਲੇ, ਕੰਡਕਟਰ ਵਰਕਰ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ?
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਪਬਲਿਕ ਨੂੰ ਹਰਾਸਮੈਂਟ ਤਾਂ ਨਾ ਕਰੋ। ਜੋ ਤੁਹਾਡੀਆਂ ਮੰਗਾਂ, ਤੁਸੀਂ ਸਰਕਾਰ ਨੂੰ ਬੈਠ ਕੇ ਤਾਂ ਮਸਲਾ ਹੱਲ ਕਰੋ। ਪਬਲਿਕ ਹਰਾਸਮੈਂਟ ਹੋ ਰਹੀ ਹੈ, ਦੇਖੋ ਕਿਵੇਂ ਸਾਰੇ ਬੱਚੇ, ਕੁੜੀਆਂ ਸਕੂਲਾਂ ਦੀਆਂ, ਕਾਲਜਾਂ ਦੀਆਂ ਲੇਡੀਜ਼, ਬਹੁਤ ਹਰਾਸਮੈਂਟ ਹੋ ਰਹੀ ਹੈ। 2-2.5 ਘੰਟੇ ਤੋਂ ਅਸੀਂ ਵੀ ਖੜੇ ਹਾਂ, ਕੋਈ ਬੱਸ ਦਾ ਕਿਸੇ ਨੂੰ ਪਤਾ ਹੀ ਨਹੀਂ ਆਣੀ ਹੈ ਜਾਂ ਨਹੀਂ ਆਣੀ।
ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਨੇ ਡੀਆਈਜੀ ਹਰਜੀਤ ਸਿੰਘ ਨਾਲ ਮੁਲਾਕਾਤ ਕਰਨ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕੀਤੀ। ਇਸ ਮਾਮਲੇ ਸੰਬੰਧੀ ਪੁਲਿਸ ਅਧਿਕਾਰੀਆਂ ਵੱਲੋਂ ਬਲਕੌਰ ਸਿੰਘ ਨੂੰ ਕਾਰਵਾਈ ਕਰਨ ਦੀ ਸਹਿਮਤੀ ਦਿੱਤੀ ਗਈ ਹੈ। ਉਹਨਾਂ ਨੇ ਭਰੋਸਾ ਦਿਵਾਇਆ ਕਿ ਜਲਦ ਹੀ ਬੰਟੀ ਬੈਂਸ ਅਤੇ ਕੰਪਨੀ ਡਿਜੀਟਲ ਵਨ ਖਿਲਾਫ ਮਾਮਲਾ ਦਰਜ ਕੀਤਾ ਜਾਵੇਗਾ। ਪੁਲਿਸ ਦੇ ਭਰੋਸੇ ਤੋਂ ਬਾਅਦ ਮੂਸੇਵਾਲਾ ਪਰਿਵਾਰ ਨੇ ਆਪਣਾ ਧਰਨਾ ਖਤਮ ਕਰਨ ਦਾ ਫੈਸਲਾ ਕੀਤਾ ਅਤੇ ਵਾਪਸ ਘਰ ਚਲਾ ਗਿਆ। ਪਰਿਵਾਰ ਨੇ ਕਿਹਾ ਕਿ ਉਹ ਇਨਸਾਫ ਦੀ ਉਮੀਦ ਰੱਖਦੇ ਹਨ।
ਹੱਲ ਦਾ ਬਾਕੀ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ ਸਾਰੀ ਗੱਲ, ਪਰੰਤੂ ਇੱਕ ਵਿਸ਼ਵਾਸ, ਇੱਕ ਭਰੋਸਾ ਹੈ ਨਾ,
ਇੱਧਰ ਨੂੰ ਦੇਖੋ ਸਾਹਮਣੇ, ਉਹਦੇ ਸਾਹਮਣੇ ਦੇਖ ਲਓ ਮੇਰਾ ਕੈਮਰੇ ਦੇ।
ਜੋ ਕਿ ਟਾਈਮ ਬਾਉਂਡ ਨਹੀਂ ਹੈ। ਪਰੰਤੂ ਕਿਉਂਕਿ ਮੈਂ ਪਹਿਲਾਂ ਨੋਟਸ ਨਹੀਂ ਦਿੱਤਾ ਸੀ, ਕਿਉਂਕਿ ਮੈਂ ਲਗਾਤਾਰ 6 ਮਹੀਨੇ ਤੋਂ ਇਸ ਦੀ ਪੈਰਵਾਈ ਕਰਦਾ ਪਿੱਛੇ ਰਿਹਾ ਸੀ, ਜੋ ਲੋੜ ਤੋਂ ਵੱਧ ਦੇਰ ਹੋ ਰਹੀ ਸੀ, ਮੇਰੇ ਕੋਲ ਹੋਰ ਕੋਈ ਕਾਰਨ ਨਹੀਂ ਬਣਦਾ ਸੀਗਾ, ਕਿਉਂਕਿ ਆਈ ਵਾਰ ਕੋਈ ਨਾ ਕੋਈ ਲਾਰਾ ਲਾ ਕੇ ਜਾਂ ਕੋਈ ਕੱਲ੍ਹ ਪਰਸੋਂ ਇੱਦਾਂ ਜੇ ਲੱਗ ਰਿਹਾ ਸੀਗਾ। ਤਾਂ ਹੁਣ ਜਿਹੜੀ ਗੱਲ DIG ਸਾਹਿਬ ਨੇ ਕਿਹਾ ਵੀ ਤੁਸੀਂ ਵਿਸ਼ਵਾਸ ਕਰਦੇ ਹੋ, ਮੈਂ ਕਿਹਾ ਜੀ ਮੈਂ ਤਾਂ ਸ਼ੁਰੂ ਤੋਂ ਵਿਸ਼ਵਾਸ ਕਰਦਾ, ਨਾ ਬੇਵਿਸ਼ਵਾਸੀ ਵਾਲੀ ਕੋਈ ਗੱਲ ਨਹੀਂ, ਪਰੰਤੂ ਜਿਹੜੀ ਮੇਰੀ ਸਹੀ ਗੱਲ ਉਹ ਮੰਨੀ ਜਾਵੇ। ਤਾਂ ਉਹਨਾਂ ਨੇ ਇਸ ਗੱਲ 'ਤੇ ਸਹਿਮਤੀ ਦਿੱਤੀ ਹੈ। ਤੇ ਬਾਕੀ ਇੱਕ ਦਿਨ ਤੁਹਾਨੂੰ ਮੈਂ ਦੁਬਾਰਾ ਦੱਸ ਦੂੰਗਾ ਸਵੇਰੇ ਤੱਕ ਜਾਂ ਇੱਕ ਦੋ ਦਿਨਾਂ ਤੱਕ, ਜਾਂ ਮਤਲਬ ਟਾਈਮ ਬਾਉਂਡ ਕੁਛ ਨਹੀਂ ਹੈ, ਪਰੰਤੂ ਇੱਕ ਵਧੀਆ ਮਾਹੌਲ ਦੇ ਵਿੱਚ ਉਹਨਾਂ ਨੇ ਉਸ ਗੱਲ ਨੂੰ ਮੰਨਿਆ।
ਜਿਹੜੀ FIR ਦੀ ਤੁਸੀਂ ਮੰਗ ਕਰਦੇ ਸੀ ਜੀ, ਕੀ ਉਹ ਹੁਣ ਹੋਈ ਹੈ ਕਿਸੇ ਤੇ?
ਬਿਲਕੁਲ, ਮੇਰਾ ਜਿਹੜਾ ਮਸਲਾ ਹੈ ਉਹ ਵਨ ਡਿਜੀਟਲ ਇੰਟਰਟੇਨਮੈਂਟ, ਜਿਹਦਾ ਮਾਲਕ ਸ਼ਬੀਰ ਮੋਮਿਨ ਤੇ ਉਹਦਾ ਪਾਰਟਨਰ ਹੈਗੇ ਨੇ ਗੁਰਪ੍ਰੀਤ, ਉਹਨਾਂ ਦੇ ਖਿਲਾਫ ਮੇਰੀ ਜਿਹੜੀ ਸ਼ਿਕਾਇਤ ਹੈ ਤੇ ਉਹਦੇ ਖਿਲਾਫ ਹੀ ਮੈਂ ਕਾਰਵਾਈ ਦੀ ਮੰਗ ਕਰਦਾ।
ਠੀਕ ਹੈ ਜੀ, ਬਸ ਠੀਕ ਹੈ, ਬਸ ਬਸ ਵਾਧੂ ਆ।
ਥਾਣਾ ਕੱਚਾ ਪੱਕਾ ਪੁਲਿਸ ਨੇ ਨਾਕਾਬੰਦੀ ਦੌਰਾਨ ਇੱਕ ਵਿਅਕਤੀ ਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਕਾਬੂ ਕੀਤਾ। ASI Kulbir Singh ਨੇ ਦੱਸਿਆ ਕਿ ਪਿੰਡ ਦਿਆਲਪੁਰਾ ਨੇੜੇ ਨਾਕੇ ਦੌਰਾਨ ਸ਼ੱਕੀ ਮੋਟਰਸਾਈਕਲ ਸਵਾਰ ਨੂੰ ਰੋਕਿਆ ਗਿਆ। ਕਾਗਜ਼ਾਤ ਮੰਗਣ ਤੇ ਉਹ ਕੋਈ ਦਸਤਾਵੇਜ਼ ਪੇਸ਼ ਨਾ ਕਰ ਸਕਿਆ। ਸਖਤ ਪੁੱਛਗਿੱਛ ਦੌਰਾਨ ਉਸਨੇ ਆਪਣੀ ਪਹਿਚਾਣ ਬੇਅੰਤ ਸਿੰਘ ਵਾਸੀ ਦਿਆਲਪੁਰਾ ਵਜੋਂ ਕਰਵਾਈ ਅਤੇ ਮੋਟਰਸਾਈਕਲ ਚੋਰੀ ਦਾ ਇਕਬਾਲ ਕੀਤਾ। ਉਸਨੇ ਇਹ ਵੀ ਦੱਸਿਆ ਕਿ ਇੱਕ ਹੋਰ ਚੋਰੀਸ਼ੁਦਾ ਮੋਟਰਸਾਈਕਲ ਉਸ ਦੇ ਘਰ ਦੱਬਿਆ ਹੋਇਆ ਹੈ। ਪੁਲਿਸ ਟੀਮ ਨੇ ਮੌਕੇ ਤੇ ਪਹੁੰਚ ਕੇ ਦੂਜਾ ਮੋਟਰਸਾਈਕਲ ਵੀ ਬਰਾਮਦ ਕੀਤਾ। ਦੋਸ਼ੀ ਖਿਲਾਫ ਮਾਮਲਾ ਦਰਜ ਕਰਕੇ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਲਿਆ ਜਾਵੇਗਾ।
ਕੀ ਨਾਂ ਤੇਰਾ?
ਬੇਅੰਤ ਸਿੰਘ।
ਪਿੰਡ ਕਿਹੜਾ?
ਪਿੰਡ ਦਿਆਲਪੁਰ।
ਜਿਹੜਾ ਮੋਟਰਸਾਈਕਲ ਜਿਹੜਾ ਘਰੋਂ ਜਿਹੜੇ ਤੇਰੇ ਲੱਭਾ, ਕਿੱਦਾਂ ਨੱਪਿਆ ਆ?
ਇਹ ਲਿਆਂਦਾ ਸੀ ਵੀਰ, ਮਤਲਬ ਪੈਸੇ ਨਹੀਂ ਹੈਗੇ, ਬਣਵਾਉਣਾ ਇਹਨੂੰ ਮੈਂ ਕੀ।
ਨਹੀਂ, ਬਣਾਉਣਾ ਕੀ ਇਹਦੇ?
ਮੱਲਾ ਬਣਾਉਣਾ ਮੈਂ।
ਨਹੀਂ ਬਣਾਉਣਾ ਜੇ ਨਾ ਹੋਵੇ ਬਣਾਉਣਾ ਤੇ ਫਿਰ ਨੱਪ ਦਈਦਾ ਉਹਨੂੰ।
ਪੈਸੇ ਨਹੀਂ ਹੈਗੇ ਇਹ ਫਿਰ ਮੈਂ ਹੁਣ ਕਰ ਸਕਦਾ ਵੀਰ।
ਹੂੰ।
ਕਿੰਨੇ ਕੁ ਮੋਟਰਸਾਈਕਲ ਅੱਗੇ ਵੀ ਚੁੱਕੇ ਲੋਕਾਂ ਤੋਂ?
ਕੋਈ ਨਹੀਂ ਚੁੱਕਿਆ।
ਕੀ ਕਰਦਾ ਵਾ? ਨਸ਼ਾ ਵੀ ਕਰਦਾ?
ਸੈਂਟਰ ਵਾਲੀ ਗੋਲੀ ਖਾਨਾ ਵਾਂ।
ਕਿੰਨੀਆਂ ਪੀਣਾ ਰੋਜ਼ ਦੀਆਂ?
ਦੋ ਹੀ ਬਸ ਖਾਨਾ, ਇੱਕ ਤੜਕੇ ਇੱਕ ਸ਼ਾਮਾਂ।
ਕਿੰਨਵਾਂ ਮੋਟਰਸਾਈਕਲ ਚੁੱਕਿਆ ਜਿਹੜਾ ਤੂੰ?
ਇਹ ਮੋਟਰਸਾਈਕਲ ਇੱਕੋ ਹੀ ਇਹੋ ਹੀ ਹੈਗਾ ਮੇਰੇ ਕੋਲ।
ਕੀ ਨਾਂ ਜੀ ਆਂਟੀ ਜੀ?
ਮੇਰਾ ਨਾਮ ਮਨਜੀਤ ਕੌਰ ਆ।
ਪਿੰਡ ਕਿਹੜਾ ਜੀ?
ਪਿੰਡ ਇਹੋ ਦਿਆਲਪੁਰਾ ਹੈ।
ਤੇ ਆਹ ਜਿਹੜਾ ਮੋਟਰਸਾਈਕਲ ਤੁਹਾਡੇ ਘਰੋਂ ਬਰਾਮਦ ਹੋਇਆ, ਇਹ ਕਿਹਨੇ ਨੱਪਿਆ?
ਉਹ ਤਾਂ ਮੈਂ ਕੀ ਦੱਸਾਂ, ਮੈਂ ਤੇ ਆਪਦੀ ਕਰਦੀ ਫਿਰਦੀ, ਖਾਂਦੀ ਫਿਰਦੀ, ਕੀ ਦੱਸਾਂ।
ਇਹ ਕੋਈ ਨਸ਼ਾ ਪੱਤਾ ਵੀ ਕਰਦੇ ਆ ਕਿ ਜਾਂ ਉਦਾਂ ਹੀ?
ਨਹੀਂ, ਉਹ ਨਹੀਂ ਕਰਦਾ, ਇਹ ਗੋਲੀ ਪੀਂਦਾ ਸੈਂਟਰ ਦੀ।
ਜਿਹਨੇ ਨੱਪਿਆ ਵਾ?
ਹੂੰ।
ਅੱਛਾ, ਕੀ ਨਾਂ ਇਹਦਾ?
ਮੇਰਾ ਨਾਂ ਬੇਅੰਤ ਆ।
ਹਾਂਜੀ ਸਰ, ਕੀ ਮਾਮਲਾ ਜਿਹੜਾ ਅੱਜ ਕਿਸੇ ਦੇ ਘਰ ਤੋਂ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ?
ਇਹ ਜੀ ਇਹ ਬੇਅੰਤ ਸਿੰਘ ਹੈਗਾ ਬੰਤਾ, ਪੁੱਤਰ ਹੈਗਾ ਸੰਤੋਖ ਸਿੰਘ, ਦਿਆਲਪੁਰੇ ਦਾ ਵਾ। ਇਹ ਅਸੀਂ ਨਾਕਾ ਲਾਇਆ ਸੀ ਨਿੱਕੀ ਮੱਖੀ ਮੋੜ ਪਰਲੇ ਪਾਸੇ। ਇਹ ਮੋਟਰਸਾਈਕਲ ਇੱਕ ਲੈ ਕੇ ਆ ਰਿਹਾ ਸੀ। ਇਹਨੂੰ ਡੱਕ ਕੇ ਇਹਦੀ ਪੁੱਛਗਿੱਛ ਕੀਤੀ, ਮੋਟਰਸਾਈਕਲ ਦੇ ਕਾਗਜ਼ ਪੁੱਛੇ, ਉਹ ਵੀ ਮੋਟਰਸਾਈਕਲ ਤੋਂ ਬਰਾਮਦ ਕੀਤਾ ਗਿਆ ਪਹਿਲੋਂ।
ਹੂੰ
ਮੁੜ ਕੇ ਇਹਨੇ ਮੰਨਿਆ ਕਿ ਇੱਕ ਮੋਟਰਸਾਈਕਲ ਮੈਂ ਚੋਰੀ ਕਰਕੇ ਆਪਦੇ ਘਰ ਦੱਬਿਆ, ਜਿਹੜਾ ਅੱਜ ਪੁੱਟ ਕੇ ਦਾ ਤੁਹਾਡੇ ਸਾਹਮਣੇ।
ਹੂੰ ਹੂੰ
ਅਗਲੀ ਤਫਤੀਸ਼ ਇਹਦੀ ਪੁੱਛਗਿੱਛ ਕਰ ਰਹੇ ਹਾਂ, ਅੱਗੋਂ ਕੀ ਦੱਸਦਾ ਉਹ ਫਿਰ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਇਹ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਦਿਆਲਪੁਰੇ ਦਾ ਹੈ।
ਤੇ ਇੱਕ ਇਹ ਕਿੰਨੇ ਮੋਟਰਸਾਈਕਲ ਅੱਜ ਬਰਾਮਦ ਕੀਤੇ ਇਹ ਤੋਂ?
ਇਹ ਤੋਂ ਇੱਕ ਪਹਿਲੋਂ ਕੀਤਾ, ਇੱਕ ਆਹ ਪੁੱਟਿਆ ਹੁਣ।
ਇਹ ਹੁਣ ਕਿੱਦਾਂ ਪਤਾ ਲੱਗਾ ਵੀ ਇੱਥੇ ਇਹਨੇ ਨੱਪਿਆ?
ਇਹਨੇ ਆਪ ਦੱਸਿਆ ਕਿ ਘਰ ਨੱਪਿਆ ਮੈਂ ਆਪਦੇ ਅੰਦਰ,
ਇਹਦੇ ਘਰ 'ਚ ਹੀ ਨੱਪਿਆ ਸੀ?
ਇਹਦੇ ਘਰ ਦੇ ਵਿੱਚ ਅੰਦਰ ਹੀ।
ਹੋਰ ਵੀ ਗਾਂਹ ਜਿਹੜੇ ਇਹ ਤੋਂ ਬਰਾਮਦ ਹੁੰਦਾ ਹੈਗਾ ਕੋਈ? ਅੱਛਾ।
ਹੈਗੇ ਆ, ਪੁੱਛਗਿੱਛ ਤੋਂ ਬਾਅਦ ਇਹਦਾ ਲੈਨੇ।
ਕੀ ਕਾਰਵਾਈ ਹੁਣ ਅਮਲ 'ਚ ਲਿਆਂਦੀ ਜਾ ਰਹੀ ਹੈ?
ਇਹ ਚ ਮੁਕੱਦਮਾ ਦਰਜ ਕੀਤਾ ਇੱਥੇ। ਹਾਂਜੀ।
ਹੋਰ ਵੀ ਕੋਈ ਸਾਥੀ ਹੈਗਾ ਇਹਦਾ ਜਾਂ ਇਕੱਲਾ ਹੀ ਹੈ?
ਇਹ ਤੋਂ ਹੁਣ ਪੁੱਛਦੇ ਆ ਨਾ,
ਹੂੰ।
ਇਹਦੀ ਪੁੱਛਗਿੱਛ ਆਉਣਗੇ ਅਗਲੇ ਕੀ ਜੀ।
ਸੋ ਇਹ ਸੀ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਦੁਬਾਰਾ ਮਿਲਾਂਗੇ ਸ਼ਾਮ ਦੇ ਸਾਡੇ ਖਾਸ ਪ੍ਰੋਗਰਾਮ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ।